ਸ਼ੁਰੂ ਕੀਤਾ ਗੈਂਗਵਾਰ ਦੇ ਗੈਂਗਸਟਰ ਖਿਲਾਫ?
ਇਹ ਜਿਹੜਾ ਗੈਂਗ ਵਾਰ ਦੇ ਅਗੇਂਸਟ ਚੱਲਿਆ, ਜਿਹਦਾ ਨਾਮ ਰੱਖਿਆ ਗਿਆ ਆਪਰੇਸ਼ਨ ਪ੍ਰਹਾਰ, ਜਿਹਦੇ ਵਿੱਚ ਮਾਨਯੋਗ ਸੀਐਮ ਸਾਹਿਬ, ਜਿਹੜੀ ਪੰਜਾਬ ਸਰਕਾਰ ਹੈ ਤੇ ਡੀਜੀਪੀ ਸਾਹਿਬ ਇਸ ਚੀਜ਼ ਨੂੰ ਲੈ ਕੇ ਬੜੇ ਗੰਭੀਰ ਨੇ ਕਿ ਜਿਹੜੇ ਗੈਂਗਸਟਰਸ ਹੈ ਜਾਂ ਜਿਹੜੇ ਵੀ ਕੋਈ ਅਪਰਾਧੀ ਨੇ, ਭਾਵੇਂ ਉਹ ਨਸ਼ਾ ਤਸਕਰ ਨੇ, ਕੋਈ ਹੋਰ ਨੇ, ਜਿਹੜੇ ਛੋਟੇ ਕੇਸਾਂ ਦੇ ਵਿੱਚ ਜਾਂ ਕੋਈ ਬੀ ਕੈਟਾਗਰੀ ਦੇ ਗੈਂਗਸਟਰ ਹੈ, ਉਹਨਾਂ ਦੀ ਸਪੈਸ਼ਲ ਲਿਸਟ ਆਈਆਂ ਹੈ। ਉਹਦੇ 'ਚ ਟੋਟਲ ਬਹੱਤਰ ਘੰਟੇ ਦਾ ਜਿਹੜਾ ਇੱਕ ਆਪਰੇਸ਼ਨ ਚੱਲ ਰਿਹਾ ਹੈਗਾ, ਜਿਹਦਾ ਨਾਮ ਰੱਖਿਆ ਗਿਆ ਹੈ ਆਪਰੇਸ਼ਨ ਪ੍ਰਹਾਰ। ਇਹਦੇ ਵਿੱਚ ਆਪਣੇ ਜ਼ਿਲ੍ਹੇ ਤੋਂ ਕੱਲ ਸਵੇਰੇ ਤੋਂ ਲੈ ਕੇ ਹੁਣ ਤੱਕ ਟੋਟਲ ਸੱਤ ਗਜ਼ਟਿਡ ਅਫਸਰ ਤੇ ਘੱਟੋ ਘੱਟ ਡੇਢ ਸੌ ਮੁਲਾਜ਼ਮ ਸਾਨੂੰ ਬਾਹਰੋਂ ਫੋਰਸ ਮਿਲੀ ਹੈ। ਤੇ ਸਵੇਰੇ ਸਾਢੇ ਚਾਰ ਵਜੇ ਤੋਂ ਕੱਲ ਤੋਂ ਸਟਾਰਟ ਹੋਇਆ ਸੀਗਾ ਤੇ ਜਦੋਂ ਕੱਲ ਤੋਂ ਲੈ ਕੇ ਹੁਣ ਤੱਕ ਸਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਇਕੱਤੀ ਅਪਰਾਧੀ ਜਿਹੜੇ ਅਸੀਂ ਫੜੇ ਹੈਗੇ ਆ, ਜਿਹੜੇ ਕੋਈ ਹੀਨੀਅਸ ਕ੍ਰਾਈਮ 'ਚ ਵਾਂਟਡ ਹੈ ਜਾਂ ਪੀਓ ਨੇ। ਤੇ ਇੱਕ ਬੜੀ ਅੱਛੀ ਜ਼ਿਲ੍ਹੇ ਦੇ ਹਿਸਾਬ ਨਾਲ ਬੜੀ ਅੱਛੀ ਉਪਲਬਧੀ ਹੈ। ਤੇ ਹੋਰ ਵੀ ਹੁਣ ਰੇਡਾਂ ਚੱਲ ਰਹੀਆਂ। ਇਹਦੇ ਵਿੱਚ ਅਸੀਂ ਜਿਹੜੇ ਹਿਸਟਰੀ ਸ਼ੀਟਰ ਨੇ, ਜਿਹੜੇ ਕਿ ਵਾਰੀ-ਵਾਰੀ ਜਿਹੜੇ ਹਿਸਟਰੀ ਬੈਡ ਜਿਹਨਾਂ ਨੂੰ ਆਪਾਂ ਕਰੈਕਟਰ ਵਾਲੇ ਬੰਦੇ ਕਹਿ ਦਿੰਦੇ ਆ, ਉਹਨਾਂ ਨੂੰ ਵੀ ਪ੍ਰੀਵੈਂਟਿਵ ਦੇ ਅੰਡਰ ਅਰੈਸਟ ਕੀਤਾ ਗਿਆ।
ਤਾਂ ਕੀ ਕਹੋਗੇ ਅਜਿਹੇ ਲੋਕਾਂ ਨੂੰ ਜਿਹੜੇ ਸ਼ਰਨ ਦਿੰਦੇ ਨੇ ਅਜਿਹੇ ਅਹ, ਲੋਕਾਂ ਨੂੰ?
ਇਹਦੇ ਵਿੱਚ ਬਹੁਤ ਹੀ ਮਾਈਨਿਊਟਲੀ ਸਟੇਟ ਲੈਵਲ ਤੇ ਮੋਨੀਟਰ ਕੀਤਾ ਜਾ ਰਿਹਾ ਹੈ ਡੀਜੀ ਲਾਅ ਐਂਡ ਆਰਡਰ ਵੱਲੋਂ, ਤੇ ਜਿਹਦਾ ਓਵਰਆਲ ਡੀਜੀ ਸਾਹਿਬ ਸਾਡੇ ਦੇਖ ਰਹੇ ਨੇ। ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਆਪਰੇਸ਼ਨ ਚੱਲ ਰਹੇ ਨੇ ਤੇ ਜਿਹਦੇ ਵਿੱਚ ਐਸਐਸਪੀਜ਼, ਡੀਆਈਜੀਜ਼ ਆਪ ਇਸ ਚੀਜ਼ ਨੂੰ ਮੋਨੀਟਰ ਕਰ ਰਹੇ ਆ ਤੇ ਇਸ ਚੀਜ਼ ਨੂੰ ਲੀਡ ਕਰ ਰਹੇ ਆ। ਤੇ ਇਸੇ ਤਰ੍ਹਾਂ ਆਪਣੇ ਜ਼ਿਲ੍ਹੇ ਦੀ ਵੀ ਪਰਫਾਰਮੈਂਸ ਇਹਦੇ ਵਿੱਚ ਕਾਫੀ ਅੱਛੀ ਰਹੀ ਹੈ। ਹੁਣ ਤੱਕ ਪੈਂਤੀ ਤੋਂ ਚਾਲੀ ਅਪਰਾਧੀ ਜਿਹੜੇ ਇਸ ਟਾਈਮ ਤੱਕ ਅਰੈਸਟ ਹੋ ਚੁੱਕੇ ਆ ਤੇ ਬਾਕੀ ਅੱਗੇ ਵੀ ਰੇਡਾਂ ਜਾਰੀ ਰਹਿਣਗੀਆਂ।
ਤਾਂ ਜਿਹੜੇ ਲੋਕ ਸ਼ਰਨ ਦਿੰਦੇ ਨੇ ਜੀ ਅਪਰਾਧਿਕ ਲੋਕਾਂ ਨੂੰ, ਲੱਗਦਾ ਕਿ
ਜਿਹੜੇ ਲੋਕੀ ਇਦਾਂ ਦੇ ਕੇਸਾਂ ਦੇ ਵਿੱਚ ਜਿਹੜੀਆਂ ਲਿਸਟਾਂ ਕਈ ਜ਼ਿਲ੍ਹਿਆਂ ਨੂੰ ਵੀ ਮਿਲੀਆਂ, ਸਾਨੂੰ ਵੀ ਮਿਲੀਆਂ, ਕਿ ਜਿਹੜੇ ਸ਼ੈਲਟਰ ਜਿਹਨੂੰ ਆਪਾਂ ਕਹਿੰਦੇ ਆ ਵੀ ਕੋਈ ਕਿਸੇ ਦੇ ਲਈ ਰੈਕੀ ਕਰਦਾ ਹੈ ਜਾਂ ਸ਼ੈਲਟਰ ਕਰਦਾ, ਉਹਨਾਂ ਦੀ ਲਿਸਟਾਂ ਬਣੀਆਂ, ਉਹਦੇ 'ਚ ਵੀ ਅਰੈਸਟਾਂ ਚੱਲ ਰਹੀਆਂ ਪੰਜਾਬ ਲੈਵਲ ਤੇ ਤੇ ਸਾਡੇ ਜ਼ਿਲ੍ਹੇ ਦੇ ਵਿੱਚ। ਸੋ ਮੈਂ ਇਹੀ ਸਾਰਿਆਂ ਨੂੰ ਕਹੂੰਗਾ ਵੀ ਇਸ ਮਾੜੇ ਕੰਮਾਂ ਤੋਂ ਬਾਹਰ ਰਹੋ, ਆਪਣੀ ਮਿਹਨਤ ਕਰੋ ਤੇ ਇਦਾਂ ਦੇ ਕੰਮਾਂ ਤੋਂ ਦੂਰ ਰਹੋ, ਨਹੀਂ ਤਾਂ ਪੁਲਿਸ ਪੂਰੀ ਸਖਤ ਹੈ ਤੇ ਐਸ ਪਰ ਲਾਅ ਕਾਰਵਾਈ ਕਰੂ।
ਸਰ, ਕੀ ਲੱਗਦਾ ਆਪਰੇਸ਼ਨ ਪ੍ਰਹਾਰ ਰਾਹੀਂ ਪੰਜਾਬ ਦੇ